ਯਾਰ ਕਣਕ ਨਾ ਹੁਣ ਨਸਾਰਾ ਕਰੀ ਜਾਂਦੀ ਆ, ਗੇਤੀ ਵਾਹਵਾ ਸੀ ਆਪਣੀ ਕਣਕ, ਪਰੰਤੂ ਯਾਰ ਬੱਲੀ ਦਾ ਸਾਈਜ਼ ਨਿੱਕਾ ਜਿਹਾ ਆਈ ਜਾਂਦਾ, ਕੀ ਕਰੀਏ? ਆਹ ਆਪਣੀ ਕਣਕ ਆ, ਆਹ ਦੇਖੋ ਪੂਰਾ ਵੱਡਾ ਸਾਈਜ਼ ਆ, ਸੁੱਖ ਨਾਲ ਬੱਲੀ ਤਾਂ ਟੇਢੀ ਹੋ ਗਈ, ਐਡਾ ਕੁ ਸਾਈਜ਼ ਆ। ਅੱਗੇ ਦੇਖ ਲੈਂਦੇ ਹਾਂ, ਆਹ ਦੇਖੋ ਇਹਦਾ ਵੀ ਸਾਈਜ਼ ਚੰਗਾ ਬਣੂਗਾ। ਇੱਕ ਬੱਲੀ ਦੇ ਵਿੱਚ ਕੁੰਡੀਆਂ ਦੀ ਸੰਖਿਆ ਵੀ ਬਹੁਤ ਆ। ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਪੱਤਾ ਵੀ ਬਹੁਤ ਚੌੜਾ ਤੇ ਸਾਰੀ ਕਣਕ ਇੱਕੋ ਜਿਹੀ ਆ, ਕਾਲੀ ਸ਼ਾਹ ਗਈ। ਪਰੰਤੂ ਕਿਸਾਨ ਵੀਰ ਕਹਿੰਦੇ ਯਾਰ ਸਾਡੀ ਤਾਂ ਕਣਕ ਇਹੋ ਜਿਹੀ ਹੈ ਨਹੀਂ, ਅਸੀਂ ਤਾਂ ਜਿਹੜੀ ਅੱਗੇ ਅੱਧੀ ਕਣਕ ਬੀਜੀ ਸੀ ਨਾ ਹੁਣ ਨਸਾਰਾ ਕਰੀ ਜਾਂਦੀ ਆ ਤੇ ਸਿੱਟੇ ਨਿੱਕੇ ਨਿੱਕੇ ਜਿਹੇ ਆ, ਨਿੱਕੇ ਨਿੱਕੇ ਜਿਹੀਆਂ ਬੱਲੀਆਂ ਬਾਹਰ ਆਈਆਂ, ਇਹ ਕੀ ਕਾਰਨ ਹੋ ਸਕਦਾ? ਤਾਂ ਦੋਸਤੋ ਇਸ ਦੇ ਵਿੱਚ ਕਾਰਨ ਪਤਾ ਕੀ ਆ, ਜਦੋਂ ਆਪਾਂ ਕਣਕ ਦੀ ਬਿਜਾਈ ਕੀਤੀ ਤਾਂ ਪੂਰੇ ਦੋ ਮਹੀਨੇ ਚੱਜ ਨਾਲ ਠੰਡ ਪਈ ਨਹੀਂ। ਸਾਰਿਆਂ ਨੂੰ ਪਤਾ ਨਾ ਦਸੰਬਰ ਦਾ ਮਹੀਨਾ ਵੀ ਸੁੱਕਾ ਹੀ ਲੰਘ ਗਿਆ ਸੀ, ਪਹਿਲਾਂ ਠੰਡ ਨਹੀਂ ਪਈ, ਫਿਰ ਜਿਵੇਂ ਹੀ ਜਨਵਰੀ ਚੜ੍ਹਿਆ ਸੁੱਖ ਨਾਲ ਇੰਨੀ ਕੁ ਜ਼ਿਆਦਾ ਠੰਡ ਪਈ ਕਿ ਸੂਰਜ ਵੀ ਸੰਗਣ ਲੱਗ ਗਿਆ, ਬਾਹਰ ਹੀ ਨਹੀਂ ਆਇਆ ਪਤੰਦਰ। ਤਾਂ ਕੁੱਲ ਮਿਲਾ ਕੇ ਪਹਿਲਾਂ ਤਾਂ ਚੱਜ ਨਾਲ ਠੰਡ ਨਹੀਂ ਪਈ, ਦੋ ਮਹੀਨੇ ਸੁੱਕੇ ਹੀ ਲੰਘ ਗਏ। ਫਿਰ ਹੁਣ ਇੰਨੀ ਕੁ ਜ਼ਿਆਦਾ ਠੰਡ ਪੈ ਰਹੀ ਹੈ ਨਾ, ਆਪਣੇ ਕਿਸਾਨ ਵੀਰਾਂ ਨੇ ਯੂਰੀਆ ਪਾਤੀ ਤਾਂ ਆਪਣੀ ਕਣਕ ਨੂੰ ਯੂਰੀਆ ਵੀ ਨਹੀਂ ਲੱਗੀ, ਇੰਨੀ ਕੁ ਜ਼ਿਆਦਾ ਠੰਡ ਪਈ ਆ ਕਿ ਆਪਣੀ ਕਣਕ ਖੁਰਾਕ ਲੈ ਹੀ ਨਹੀਂ ਪਾਈ, ਜਿਹਦੇ ਕਰਕੇ ਕਮਜ਼ੋਰੀ ਕੀ ਆਈ ਹੈ, ਸਿੱਟੇ ਨਿੱਕੇ ਦਿਸਣ ਲੱਗ ਗਏ। ਕਿਸਾਨ ਵੀਰ ਕਹਿ ਰਿਹਾ ਕੀ ਬਣ ਗਿਆ, ਸਾਡੀ ਅਗੇਤੀਆਂ ਕਣਕ ਦਾ ਕੀ ਹੋਊਗਾ, ਪਛੇਤੀਆਂ ਕਣਕਾਂ ਨੇ ਹਾਲੇ ਤੱਕ ਹਾਈਟ ਨਹੀਂ ਕੀਤੀ, ਮਹੀਨਾ ਹੋ ਗਿਆ ਜਿੱਥੇ ਪਹਿਲਾਂ ਅਸੀਂ ਹਾਈਟ ਨਾ ਜਿੱਡੀ ਕੁ ਹਾਈਟ ਕੀਤੀ ਸੀ ਉੱਥੇ ਹੀ ਰੁਕੀਆਂ ਖੜੀਆਂ। ਤਾਂ ਦੋਸਤੋ ਜੇਕਰ ਅੱਗੇ ਵੀ ਮੌਸਮ ਇਸ ਤਰ੍ਹਾਂ ਹੀ ਰਹਿੰਦਾ, ਸੂਰਜ ਨਹੀਂ ਨਿਕਲਦਾ, ਤਾਂ ਜਿਹੜੀਆਂ ਪਛੇਤੀਆਂ ਕਣਕਾਂ ਇਹਨਾਂ ਦਾ ਹੀ ਵੱਡਾ ਨੁਕਸਾਨ ਹੋਵੇਗਾ ਤੇ ਉੱਪਰੋਂ ਜੇਕਰ ਇੱਕਦਮ ਗਰਮੀ ਪੈ ਗਈ ਫਿਰ ਤਾਂ ਪੁੱਛੋ ਹੀ ਨਾ। ਇਸ ਤੋਂ ਇਲਾਵਾ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਸਪਰੇਅ ਆਖੀ ਸੀ, ਕੀ ਆਖਿਆ ਸੀ ਕਿ ਆਪਾਂ ਦੋ ਸੌ ਐਮ ਐਲ ਕਿੱਲੇ ਲੈਣਾ ਟੈਬੂਕੋਨਾਜ਼ੋਲ ਪਲੱਸ ਨਾਲ ਇੱਕ ਕਿੱਲੋ ਜ਼ੀਰੋ ਉਣੰਜਾ ਬੱਤੀ। ਤਾਂ ਕੁੱਲ ਮਿਲਾ ਕੇ ਦੋਸਤੋ ਇਸ ਵਾਰ ਥੋੜ੍ਹਾ ਜਿਹਾ ਮੈਂ ਹੋਰ ਵੀ ਕੁਛ ਐਡ ਕੀਤਾ ਆਪਣੀ ਕਣਕ ਵਿੱਚ, ਇੱਕ ਟਰਾਇਲ ਕੀਤਾ, ਉਹ ਅਗਲੇ ਸਾਲ ਦੱਸਾਂਗੇ ਸਕਸੈਸਫੁਲ ਰਹਿੰਦਾ, ਪਰ ਮੈਨੂੰ ਲੱਗਦਾ ਸੌ ਪਰਸੈਂਟ ਆਪਾਂ ਕਾਮਯਾਬੀ ਹੋਵਾਂਗੇ। ਜਿੰਨਾ ਕਿਸਾਨ ਵੀਰਾਂ ਨੇ ਇਹ ਸਪਰੇਅ ਕੀਤੀ ਸੀ ਨਾ ਪੰਜਾਹ ਦਿਨਾਂ ਤੋਂ ਲੈ ਕੇ ਪੈਂਹਠ ਦਿਨਾਂ ਦੇ ਵਿਚਕਾਰ ਜਾਂ ਸੱਤਰ ਦਿਨਾਂ ਦੇ ਵਿਚਕਾਰ, ਕਿਰਪਾ ਕਰਕੇ ਉਹ ਆਪਣੀ ਕਣਕ ਜ਼ਰੂਰ ਦੇਖਣ ਜਿੱਥੇ ਇਹ ਸਪਰੇਅ ਕੀਤੀ ਸੀ ਉੱਥੇ ਸਿੱਟਾ ਵੱਡਾ ਕਿ ਛੋਟਾ, ਉੱਥੇ ਕਣਕ ਕਿਸ ਤਰ੍ਹਾਂ ਦੀ ਆ। ਬਾਕੀ ਮੈਨੂੰ ਨਤੀਜਾ ਕੀ ਨਿਕਲਿਆ ਆ ਤੁਹਾਡੇ ਸਾਹਮਣੇ ਹੀ ਹੈ, ਇਹ ਆਪਣਾ ਖੁਦ ਦਾ ਨਿੱਜੀ ਤਜਰਬਾ ਜਿਹੜਾ ਕਿ ਤੁਹਾਡੇ ਨਾਲ ਸਾਂਝਾ ਕੀਤਾ। ਇਸ ਤੋਂ ਇਲਾਵਾ ਦੋਸਤੋ ਘਬਰਾਓ ਨਾ, ਜੇਕਰ ਤੁਹਾਡੀ ਕਣਕ ਨਿਸਾਰਾ ਕਰ ਰਹੀ ਹੈ ਕਿਰਪਾ ਕਰਕੇ ਹੁਣ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਲੈਣੀ ਹੈ, ਕਿੰਨੀ ਦੋ ਕਿੱਲੋ ਕਿੱਲੇ ਦੀ, ਨਾਲ ਇੱਕ ਚੰਗਾ ਜਿਹਾ ਫੰਗੀਸਾਈਡ ਜਿਹੜਾ ਤੁਹਾਨੂੰ ਪਸੰਦ ਹੋਵੇ, ਤੇ ਨਾਲ ਆਪਾਂ ਹੋਰ ਕੀ ਲੈ ਸਕਦੇ ਹਾਂ, ਹੋਰ ਆਪਾਂ ਵੱਧ ਤੋਂ ਵੱਧ ਬੋਰੋਨ ਲੈ ਸਕਦੇ ਹਾਂ ਕਿੱਲੇ ਦਾ ਸੱਤਰ ਅੱਸੀ ਗ੍ਰਾਮ। ਸਿੱਧਾ ਪ੍ਰੈਸ਼ਰ ਪੱਤੇ 'ਤੇ ਨਹੀਂ ਮਾਰਨਾ, ਘੱਟੋ ਘੱਟ ਡੇਢ ਸੌ ਲੀਟਰ ਇੱਕ ਏਕੜ ਦੇ ਵਿੱਚ ਪਾਣੀ ਲੱਗਣਾ ਜ਼ਰੂਰੀ ਆ, ਇਸ ਤੋਂ ਵੱਧ ਲੱਗਦਾ ਤਾਂ ਹੋਰ ਜ਼ਿਆਦਾ ਵਧੀਆ। ਬਾਕੀ ਜ਼ਰੂਰੀ ਨਹੀਂ ਕਿ ਤੁਸੀਂ ਐਨ ਪੀ ਕੇ ਆ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਹੀ ਲੈਣਾ, ਜਿਸ ਵੀ ਐਨ ਪੀ ਕੇ ਦੇ ਵਿੱਚ ਪੋਟਾਸ਼ ਜ਼ਿਆਦਾ ਮਾਤਰਾ 'ਚ ਆ, ਤੇ ਆਪਾਂ ਕਿਲੋ, ਦੋ ਕਿਲੋ, ਤਿੰਨ ਕਿਲੋ ਤੱਕ ਪਾ ਸਕਦੇ ਹਾਂ, ਉਹੀ ਐਨ ਪੀ ਕੇ ਲੈਣਾ, ਕਿਉਂਕਿ ਹੁਣ ਤਾਂ ਆਪਾਂ ਨੂੰ ਪੋਟਾਸ਼ ਹੀ ਬਚਾ ਸਕਦੀ ਆ, ਕਿਉਂਕਿ ਜਿਹੜਾ ਮੌਸਮ ਆ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਰਾਅ ਚੜ੍ਹਾਅ ਹੋ ਰਿਹਾ, ਕਦੇ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ। ਜੇ ਆਉਣ ਵਾਲੇ ਸਮੇਂ 'ਚ ਇੱਕਦਮ ਗਰਮੀ ਪੈ ਗਈ ਤਾਂ ਥੋੜ੍ਹਾ ਮੋਟਾ ਜਿਹੜਾ ਫਾਇਦਾ ਕਰਨਾ ਉਹ ਪੋਟਾਸ਼ ਨੇ ਹੀ ਕਰਨਾ, ਕਿਉਂਕਿ ਇਹ ਆਪਣੀ ਜਿਹੜੀ ਫਸਲ ਆ ਉਹਨੂੰ ਸਟ੍ਰੈਸ ਦੇ ਵਿੱਚੋਂ ਬਾਹਰ ਕੱਢਣ ਦੀ ਮਦਦ ਕਰੂਗੀ, ਨਾਲੇ ਬਿਮਾਰੀਆਂ ਲੜਨ ਦੀ ਸ਼ਕਤੀ ਪ੍ਰਦਾਨ ਕਰਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਹੈ ਦਾਣੇ ਮੋਟੇ ਭਾਰੇ ਤੇ ਚਮਕਦਾਰ ਕਰਨਾ ਵੀ ਪੋਟਾਸ਼ ਦਾ ਹੀ ਕੰਮ ਆ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।